ਹਾਂਜੀ ਭਾਜੀ, ਆਪਣਾ ਨਾਮ ਦੱਸ ਦਿਓ।
ਰਜੇਸ਼ ਕੁਮਾਰ ਜੀ, ਰਜੇਸ਼ ਖੋਸਲਾ।
ਦੱਸ ਦਿਓ ਰਾਮ ਮੰਦਿਰ ਅੰਦੋਲਨ ਦੇ
1992 ਦੇ ਵਿੱਚ ਸ਼੍ਰੀ ਰਾਮ ਜੀ ਦੇ ਚਰਨਾਂ 'ਚ ਉੱਥੇ ਗਏ, ਉੱਥੇ ਸਭ ਕੁਝ ਵੇਖਿਆ, ਕਿੰਨਾ ਕਿੰਨਾ ਨੇ ਬਲੀਦਾਨ ਦਿੱਤਾ ਹੈ। ਸਾਨੂੰ ਬੜੀ ਖੁਸ਼ੀ ਹੈ ਕਿ ਸਾਡਾ ਰਾਮ ਮੰਦਿਰ ਬਣ ਗਿਆ। ਅੱਜ ਆ ਸਾਰੇ ਬੀਜੇਪੀ ਵਾਲਿਆਂ ਨੇ ਸਾਨੂੰ ਸਨਮਾਨਿਤ ਕੀਤਾ, ਬੜਾ ਮਨ ਖੁਸ਼ ਹੈ ਜੀ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਕੋਈ ਉਦੋਂ ਦੀ ਗੱਲ ਜਿਹੜੀ ਤੁਹਾਨੂੰ ਯਾਦ ਹੋਵੇ?
ਯਾਦ ਬਸ ਇਹੋ ਹੀ ਹੈ ਕਿ ਹਾਂ ਆਪਣੇ ਲਾਗੋਂ ਗੋਲੀਆਂ ਲੰਘਦੀਆਂ ਵੇਖੀਆਂ, ਆਪਣੇ ਲੱਤਾਂ 'ਚ ਵੇਖੀਆਂ, ਸਾਨੂੰ ਪਤਾ ਕਿ ਹਾਂ ਕਿਸ ਤਰ੍ਹਾਂ ਉੱਥੋਂ ਬਚੇ ਆ ਔਰ ਮਹਾਰਾਜ ਸ਼੍ਰੀ ਰਾਮਚੰਦਰ ਜੀ ਨੇ ਸਾਨੂੰ ਬਚਾਇਆ ਵਾ। ਤੇ ਬਾਕੀ ਇੰਨੇ ਬਲੀਦਾਨ ਉੱਥੇ ਵੇਖੇ ਆ, ਕਿੰਨੇ ਆਪਣੇ ਲਾਗੇ ਲਾਸ਼ਾਂ ਵੇਖੀਆਂ ਹੈਂ, ਪੈਰਾਂ ਦੇ ਵਿੱਚ ਸਾਡੇ ਲਾਸ਼ਾਂ, ਸਰਜੂ ਨਦੀ 'ਚ ਲਾਸ਼ਾਂ।
ਕਰ ਰਹੇ ਜੀ?
ਮਨ ਆ ਹੁਣ ਸਨਮਾਨਿਤ ਕੀਤਾ ਬੀਜੇਪੀ ਵਾਲਿਆਂ ਨੇ ਸਾਨੂੰ, ਸਾਡਾ ਦਿਲ ਮੇਰਾ ਰੋ ਪਿਆ ਜੀ ਕਿ ਮੇਰਾ ਮਨ ਬੜਾ ਖੁਸ਼ੀ ਹੋਈ ਕਿ ਮੇਰਾ ਉਹ ਸਫਲ ਹੋ ਗਿਆ ਜੀ।
ਬੋਲ ਸਿਆਪਤੀ
ਰਾਮਚੰਦਰ ਮਹਾਰਾਜ ਕੀ ਜੈ।
ਮੈਂ ਰੇਸ਼ ਕੁਮਾਰ ਭੰਡਾਰੀ ਅਯੁੱਧਿਆ ਵਾਸੀ ਵਿੱਚ ਪੁੱਜੇ ਆਪਣੇ ਬੀਜੇਪੀ ਦੀ ਪਾਰਟੀ ਦੇ ਤੌਰ ਤੋਂ। ਉਹਨਾਂ ਨੇ ਉੱਥੇ ਮੁਲਾਇਮ ਸਿੰਘ ਯਾਦਵ ਨੇ ਇੰਨਾ ਕੁ ਕਰਫਿਊ ਦਾ ਆਰਡਰ ਲਾਇਆ ਦਾ ਸੀ ਕਿ ਪੱਤਾ ਨਹੀਂ ਹਿਲਦਾ। ਅਸੀਂ ਉਹਨਾਂ ਦੇ ਬਾਵਜੂਦ ਵੀ ਰਾਮ ਜੀ ਦੇ ਸੇਵਕਦਾਰ ਹੋਣ ਦੀ ਖਾਤਰ ਉਹਨਾਂ ਦੀਆਂ ਗੋਲੀਆਂ ਵੀ ਝੱਲਣ ਦੇ ਉੱਤੇ, ਲਾਠੀਆਂ ਖਾਣ ਦੇ ਉੱਤੇ ਸਰਜੂ ਨੂੰ ਪਾਰ ਕਰਨ ਦਾ ਸਾਨੂੰ ਮੌਕਾ ਮਿਲਿਆ। ਉਸ ਮੌਕੇ ਦਾ ਫਾਇਦਾ ਉਠਾ ਕੇ ਅਸੀਂ ਸਰਜੂ ਦਾ ਤੇ ਅਯੁੱਧਿਆ ਤੱਕ ਪੁੱਜੇ। ਉੱਥੇ ਜਾ ਕੇ ਵੀ ਗੋਲੀਆਂ ਉੱਤੇ ਗੁੰਮਟਾਂ ਤੇ ਚੱਲਣੀਆਂ। ਅਸੀਂ ਉਹਨਾਂ ਵਿੱਚੋਂ ਵੀ ਇੱਕ ਬੱਚਾ ਉੱਥੋਂ ਦਾ ਪੂਰਾ ਹੋ ਗਿਆ। ਉਹਨੂੰ ਵੀ ਸੰਸਕਾਰ ਕਰਨ ਵਾਸਤੇ ਅਸੀਂ ਪਤਾ ਨਹੀਂ ਰੁਪਈਆ ਰੁਪਈਆ, 2-2 ਰੁਪਈਆ ਬੀਜੇਪੀ ਵਾਲਿਆਂ ਨੇ ਦਿੱਤੇ ਤੇ ਉਹਦਾ ਸੰਸਕਾਰ ਤੱਕ ਵੀ ਕੀਤਾ। ਹੁਣ ਇੱਥੋਂ ਤੱਕ ਅਸੀਂ ਖੁਸ਼ ਹੋਏ। ਅੱਜ ਸਾਡੇ ਧਾਰੀਵਾਲ ਦੇ ਵਿੱਚ ਵੀ ਇੰਨੀ ਕੁ ਖੁਸ਼ੀ ਮਨਾਈ ਜਾ ਰਹੀ ਹੈ ਕਿ ਅਸੀਂ ਆਪਣੇ ਮੰਦਰ ਦੀ ਵਾਸਤੇ ਔਰ ਆਪਣੇ ਹਿੰਦੂ ਧਰਮ ਦੀ ਖਾਤਰ ਜਾਨ ਵੀ ਚਲੀ ਜਾਂਦੀ ਤੇ ਇੱਕ ਇੰਚ ਵੀ ਪਰਵਾਹ ਨਾ ਕਰਦੇ। ਔਰ ਅੱਜ ਇੱਥੋਂ ਤੱਕ ਖੁਸ਼ ਹੋਏ ਹਾਂ ਕਿ ਸਾਡੀ ਸੁਣੀ ਗਈ ਔਰ ਪਰਮੇਸ਼ਵਰ ਨੇ ਸਾਨੂੰ ਆਪਣੇ ਚਰਨਾਂ ਵਿੱਚ ਲਿਆ। ਜੈ ਸ਼੍ਰੀ ਰਾਮ। ਅਸੀਂ ਇਹੋ ਜਿਹਾ ਪ੍ਰਧਾਨ ਮੰਤਰੀ ਚਾਹੁੰਦੇ ਹਾਂ ਜਿਹੜਾ ਹਿੰਦੂ ਹਿੱਤ ਦੀ ਪੂਰੀ, ਹਿੰਦੂ ਵੀ ਨਹੀਂ, ਇੱਥੋਂ ਤੱਕ ਕਿ ਸਾਰੀਆਂ ਸਭਿਅਤਾ ਨੂੰ ਨਾਲ ਲੈ ਕੇ ਚੱਲ ਰਿਹਾ। ਔਰ ਇਹੋ ਜਿਹਾ ਪ੍ਰਧਾਨ ਮੰਤਰੀ ਸਾਨੂੰ ਦੁਬਾਰਾ ਨਹੀਂ ਮਿਲ ਸਕਦਾ ਜੀ, ਕਿਉਂ ਕਿ ਇਹਨੇ ਸਾਰਿਆਂ ਨੂੰ ਨਾਲ ਲਿਆ, ਹਿੰਦੂਆਂ ਨੂੰ ਵੀ ਲਿਆ, ਮੁਸਲਮਾਨਾਂ ਨੂੰ ਵੀ ਲਿਆ, ਇਹਨੇ ਕਿਸੇ ਦੀ ਹਿੱਤ ਦੀ ਗੱਲ ਨਹੀਂ ਕੀਤੀ। ਇਸ ਕਰਕੇ ਇਹਦੇ ਵਰਗਾ ਪ੍ਰਧਾਨ ਮੰਤਰੀ ਸਾਨੂੰ ਨਹੀਂ ਜੇ, ਮੋਦੀ ਵਰਗਾ ਪ੍ਰਧਾਨ ਮੰਤਰੀ, ਨਰਿੰਦਰ ਮੋਦੀ ਵਰਗਾ ਪ੍ਰਧਾਨ ਮੰਤਰੀ ਨਹੀਂ ਜੇ ਮਿਲ ਸਕਦਾ। ਔਰ ਹਮੇਸ਼ਾ ਇਹੋ ਜਿਹਾ ਹੀ ਪ੍ਰਧਾਨ ਮੰਤਰੀ ਹੋਣਾ ਚਾਹੀਦਾ ਜਿਹੜਾ ਸਭ ਦੀ ਸੁਣ ਕੇ ਤੇ ਇੱਕ ਦੂਜੇ ਦਾ ਸਾਥ ਲੈ ਕੇ ਫੇਰ ਚੱਲੇ।
ਜੈ ਸ਼੍ਰੀ ਰਾਮ ਜੀ। ਮੈਂ ਸੰਦੀਪ ਗੁਪਤਾ। ਜਿੱਦਾਂ ਕਿ ਬੀਜੇਪੀ ਵੱਲੋਂ ਰੈਲੀ ਕੱਢੀ ਜਾ ਰਹੀ ਹੈ, ਇਹ ਜਿਹੜੀ ਰੈਲੀ ਹੈ ਡੜਵਾਂ ਤੋਂ ਚੱਲ ਕੇ ਸਾਰੇ ਸ਼ਹਿਰ ਚੋਂ ਹੁੰਦੀ ਹੋਈ ਫੱਜੂਪੁਰ, ਲੇਲ, ਫਤਿਹ ਨੰਗਲ ਤੋਂ ਫਿਰ ਉੱਥੋਂ ਘੁੰਮ ਕੇ ਫਿਰ ਡੜਵੀਂ ਪਿੰਡ ਸਮਾਪਤ ਹੋਣੀ ਹੈ। ਜਿਹੜੀ ਇਹ ਸ਼੍ਰੀ ਰਾਮ ਜੀ ਦਾ ਮੰਦਿਰ ਬਣ ਰਿਹਾ ਵਾ, ਉਹਦੀ ਖੁਸ਼ੀ ਵਿੱਚ ਬੀਜੇਪੀ ਕਾਰਜਕਰਤਾ ਆਪਣਾ ਜਿਹੜਾ ਹਰਸ਼ੋ ਉਲਾਸ ਮਨਾ ਰਹੇ ਨੇ। ਜੈ ਸ਼੍ਰੀ ਰਾਮ। ਉਹਨਾਂ ਨੂੰ ਮੈਸੇਜ ਇਹੀ ਦੇਵਾਂਗਾ ਜੀ, ਵੇਖੋ ਭਾਜੀ, ਭਾਵੇਂ ਜਿੱਦਾਂ ਮਰਜ਼ੀ ਹੋਵੇ, ਜੋ ਮਰਜ਼ੀ ਹੋਵੇ, ਇੱਕ ਨਾ ਇੱਕ ਦਿਨ ਸੱਚਾਈ ਦੀ ਜਿੱਤ ਹੁੰਦੀ ਜੇ। ਭਾਵੇਂ ਇਹ 500 ਸਾਲ ਬਾਅਦ ਜਾ ਕੇ ਸਾਨੂੰ ਇਹ ਪ੍ਰਾਪਤੀ ਹੋਈ ਹੈ, ਲੇਕਿਨ ਪ੍ਰਾਪਤੀ ਹੋ ਗਈ ਹੈ।
ਮੇਰਾ ਨਾਮ ਵਿਕਰਮ ਸਿੰਘ ਹੈ ਜੀ। ਤੇ ਜਿਹੜਾ ਵੀ ਕਾਰਜਕ੍ਰਮ ਬੀਜੇਪੀ ਜਾਂ ਸਮਾਜ ਦੇ ਵੱਖ-ਵੱਖ ਜਥੇਬੰਦੀਆਂ ਦੁਆਰਾ ਕੀਤਾ ਗਿਆ, ਇਹ ਇੱਕ ਬਹੁਤ ਵਧੀਆ ਉਪਰਾਲਾ। ਸਾਰਾ ਹੀ ਜਿਹੜਾ ਮਾਹੌਲ ਹੈ ਉਹ ਰਾਮਮय ਬਣਿਆ ਹੋਇਆ ਹੈ ਤੇ ਇਸ ਕਰਕੇ ਸਮਾਜ ਦੇ ਹਰ ਵਰਗ ਨੂੰ ਨਾਲ ਲੈਂਦੇ ਹੋਏ ਇਹ ਇੱਕ ਪ੍ਰਭੂ ਰਾਮ ਦੇ ਪ੍ਰਾਣ ਪ੍ਰਤਿਸ਼ਠਾ ਦੇ ਕਾਰਜਕ੍ਰਮ ਨੂੰ ਅਸੀਂ ਸਫਲ ਬਣਾਉਣ ਦਾ ਭਰਪੂਰ ਆਯੋਜਨ ਕੀਤਾ ਹੈ। ਸਮਾਜ ਦਾ ਹਰ ਵਰਗ ਇਸ ਕਾਰਜਕ੍ਰਮ ਨੂੰ ਬੜੇ ਹੀ ਉਤਸ਼ਾਹ ਨਾਲ ਮਨਾ ਰਿਹਾ ਹੈ। ਉਹ ਅੱਜ ਉਹ ਸਾਰੀ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲ ਰਹੀਆਂ ਔਰ ਅੱਗੇ ਵੀ ਇਹ ਵਧੀਆ ਕਾਰਜਕ੍ਰਮ ਇਸੇ ਤਰ੍ਹਾਂ ਹੁੰਦੇ ਰਹਿਣਗੇ।
ਜੈ ਸ਼੍ਰੀ ਰਾਮ। ਅੱਜ ਸਮੁੱਚੇ ਦੇਸ਼ ਦੇ ਅੰਦਰ ਪ੍ਰਭੂ ਰਾਮ ਦਾ ਇੱਕ ਰਾਮਮय ਵਾਤਾਵਰਨ ਬਣ ਚੁੱਕਾ ਹੈ ਔਰ ਅਲੱਗ-ਅਲੱਗ ਹਰ ਦੇਸ਼ ਦਾ ਹਰ ਨਾਗਰਿਕ, ਨੌਜਵਾਨ, ਬੁੱਢੇ, ਹਰ ਧਰਮ ਦੇ ਲੋਕ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ। ਧਾਰੀਵਾਲ ਵੀ ਇੱਕ ਰੈਲੀ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ, ਯੁਵਾ ਮੋਰਚਾ ਦੇ ਪ੍ਰਧਾਨ, ਇਹਨਾਂ ਦੀ ਅਗਵਾਈ 'ਚ ਮੋਟਰਸਾਈਕਲ ਰੈਲੀ ਨਿਕਲ ਰਹੀ ਹੈ। ਅਸੀਂ ਸਭ ਸਾਥੀ ਉਹਨਾਂ ਦੇ ਸਵਾਗਤ ਲਈ ਚੌਂਕ 'ਚ ਖੜ੍ਹੇ ਹਾਂ। ਜੈ ਸ਼੍ਰੀ ਰਾਮ।